ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜੇ ਵੀਰ ਲਿਥੂਆਨੀਆ ਦਾ ਅਪਲਾਈ ਕਰ ਰਹੇ ਆ ਕਿਸੇ ਏਜੰਟ ਦੇ ਥਰੂ, ਉਹ ਕਿਵੇਂ ਚੈੱਕ ਕਰਦੇ ਆ ਜਾਂ ਕਿਵੇਂ ਚੈੱਕ ਕਰ ਸਕਦੇ ਆ ਕਿ ਜਿਸ ਕੰਪਨੀ 'ਚ ਸਾਡਾ ਏਜੰਟ ਆ ਜਿਹੜਾ ਜਿਹੜਾ ਲਾ ਰਿਹਾ ਸਾਡਾ ਵੀਜ਼ਾ, ਉਹ ਕੰਪਨੀ ਕਿਵੇਂ ਦੀ ਆ, ਕਿਉਂਕਿ ਇਹ ਜ਼ਰੂਰੀ ਆ। ਹੁਣ ਪਿੱਛੇ ਜੇ ਮੈਨੂੰ ਕਈ ਮੁੰਡਿਆਂ ਦੇ ਮੈਸੇਜ ਆਏ, ਕਈ ਕੰਪਨੀਆਂ ਕੀ ਕਰਦੀਆਂ, ਗੌਰਮੈਂਟ ਦੇ ਨਾਲ ਸਹੀ ਤਰੀਕੇ ਨਾਲ ਨਹੀਂ ਚੱਲਦੀਆਂ, ਟੈਕਸ ਸਹੀ ਟਾਈਮ ਤੇ ਨਹੀਂ ਭਰਦੀਆਂ, ਹੋਰ ਬਹੁਤ ਗਤੀਵਿਧੀਆਂ ਜਿਹੜੀਆਂ ਗਵਰਨਮੈਂਟ ਦੇ ਨਾਲ ਉਹ ਸਹੀ ਤਰੀਕੇ ਨਾਲ ਨਹੀਂ ਕਰਦੀਆਂ ਤੇ ਉਹਨਾਂ ਦਾ ਜਿਹੜਾ ਸਕੋਰ ਆ ਥੱਲੇ ਡਿੱਗ ਪੈਂਦਾ, ਜਿਸ ਦੇ ਕਾਰਨ ਜਦੋਂ ਆਪਾਂ TRP ਉਸ ਕੰਪਨੀ ਦੇ ਵਿੱਚ ਲਾਉਂਦੇ ਆ, ਆਪਣੀ ਰਿਫਿਊਜ਼ਲ ਆ ਜਾਂਦੀ ਆ। ਤੇ ਉਹ ਆਪਾਂ ਕੰਪਨੀ ਕਿਵੇਂ ਚੈੱਕ ਕਰ ਸਕਦੇ ਆ ਤਾਂ ਕਿ ਆਪਾਂ ਏਜੰਟ ਨੂੰ ਪੈਸੇ ਦੇਣ ਤੋਂ ਪਹਿਲਾਂ ਕੰਪਨੀ ਬਾਰੇ ਉਸ ਤੋਂ ਪਤਾ ਕਰਕੇ, ਉਸ ਨੂੰ ਚੈੱਕ ਕਰਕੇ ਫਿਰ ਆਪਾਂ ਅਪਲਾਈ ਕਰੀਏ, ਤਾਂ ਕਿ ਆਪਣਾ ਪੈਸਾ ਜਿਹੜਾ ਹੱਕ ਹਲਾਲ ਦਾ ਉਹ ਬਚ ਸਕੇ ਅਤੇ ਆਪਣਾ ਸਮਾਂ ਬਚ ਸਕੇ ਤੇ ਆਪਾਂ ਉਸ ਨੂੰ ਦੱਸ ਸਕੀਏ ਏਜੰਟ ਨੂੰ ਵੀ ਇਹ ਕੰਪਨੀ ਸਹੀ ਨਹੀਂ, ਸਾਡਾ ਹੋਰ ਕੰਪਨੀ 'ਚ ਅਪਲਾਈ ਕਰ। ਉਹਦੇ ਬਾਰੇ ਤੁਹਾਨੂੰ ਦੱਸਦੇ ਆਂ ਵੀ ਕਿਵੇਂ ਚੈੱਕ ਕਰਨਾ। ਗੂਗਲ ਤੇ ਚੱਲਦੇ ਆਂ ਤੇ ਸਾਰੀ ਉਹ ਜਾਣਕਾਰੀ ਤੁਹਾਨੂੰ ਦਿੰਨੇ ਆ ਤੇ ਕਿਹੜੇ ਕਿਹੜੀਆਂ ਕੰਪਨੀਆਂ ਸਕੋਰ ਡਿੱਗੇ ਆ, ਕੀ ਸਿਸਟਮ ਆ, ਸਾਰਾ ਕੁਝ ਗੱਲਬਾਤ ਕਰਦੇ ਆ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਵੀਰ ਲਿਥੂਆਨੀਆ ਦਾ ਅਪਲਾਈ ਕਰ ਰਹੇ ਆ ਜਾਂ ਅਪਲਾਈ ਕਰਨਾ ਚਾਹੁੰਦੇ ਆ, ਵੀ ਕਿਵੇਂ ਕੰਪਨੀ ਉਹ ਚੈੱਕ ਕਰ ਸਕਣ ਤੇ ਆਪਣਾ ਉਹ ਪੈਸਾ ਬਚਾ ਸਕਣ, ਸਮੇਂ ਦੀ ਬਚਤ ਕਰ ਸਕਣ, ਤਾਂ ਕਿ ਬਾਅਦ ਵਿੱਚ ਪਛਤਾਉਣਾ ਨਾ ਪਵੇ। ਚਲੋ ਆਪਾਂ ਗੂਗਲ ਤੇ ਚੱਲਦੇ ਆਂ, ਸਕਰੀਨ ਰਿਕਾਰਡਿੰਗ ਲਾ ਕੇ ਮੈਂ ਤੁਹਾਨੂੰ ਚੈੱਕ ਕਰਕੇ ਦਿਖਾਉਣਾ ਜੀ। ਹਾਂਜੀ, ਜਿਵੇਂ ਹੁਣ ਆਪਾਂ ਗੂਗਲ ਤੇ ਆ ਗਏ ਆ ਜੀ, ਕਿਸੇ ਕੰਪਨੀ ਬਾਰੇ ਵੀ ਆਪਾਂ ਸਰਚ ਕਰਨਾ ਕਿੱਦਾਂ? ਤੁਸੀਂ ਇੱਕ ਗੂਗਲ ਤੇ ਜਸਟ ਲਿਖਣਾ ਹੁੰਦਾ, ਜਿਵੇਂ ਮੰਨ ਲਓ ਵੀ ਤਰਾਂਸੀ ਮਿਸਕਾ ਕੰਪਨੀ 'ਚ ਮੈਂ ਖੁਦ ਕੰਮ ਕਰਦਾ, ਇਸ ਬਾਰੇ ਆਪਾਂ ਜਾਣਕਾਰੀ ਲੈਣੀ ਹੋਵੇ ਕਿਵੇਂ ਲਿਖਾਂਗੇ? ਦੇਖੋ, ਆਹ ਲਿਖ ਦੇਣੀ ਹੈ ਕੰਪਨੀ ਤਰਾਂਸੀ ਮਿਸਕਾ, ਠੀਕ ਹੈ ਜੀ। ਆਹ ਆ ਗਈ ਆ ਨਾ ਕੰਪਨੀ, ਤੇ ਆਪਾਂ ਸਰਚ ਕਰ ਲਈ ਆ। ਆਹ ਆ ਗਈ ਤਰਾਂਸੀ ਮਿਸਕਾ, ਇਹ 'ਚ ਵੈਬਸਾਈਟ ਆ ਗਈ। ਤੇ ਅੱਗੇ ਥੱਲੇ ਨੂੰ ਤੁਸੀਂ ਜਾਵੋਗੇ, ਇਸ ਬਾਰੇ ਜਾਣਕਾਰੀ ਆਪਾਂ ਕਿੱਥੋਂ ਲੈ ਸਕਦੇ ਹਾਂ ਮੈਂ ਤੁਹਾਨੂੰ ਦੱਸਦਾ। ਤੁਸੀਂ ਦੇਖੋਗੇ ਆ ਗਈ ਜੀ। ਆਹ ਤੁਸੀਂ ਹੁਣ ਯਾਦ ਕਰ ਲਓ, ਜਿੱਥੇ ਲਿਖਿਆ bz.lt, ਇਹਦੇ ਤੇ ਟੱਚ ਕਰ ਲੈਣਾ, ਠੀਕ ਹੈ ਜੀ। ਆਹ ਯਾਦ ਕਰ ਲਓ, ਤੁਸੀਂ ਸਿੱਧਾ ਇਸ ਵੈਬਸਾਈਟ ਤੇ ਇਸ ਤੇ ਆ ਸਕਦੇ ਹੋ। ਆਹ ਉੱਪਰ ਲਿਖਿਆ ਹੋਇਆ, ਇਹ ਲਿਖ ਕੇ ਇਸ ਤੇ ਆ ਕੇ ਤੁਸੀਂ ਕੰਪਨੀ ਦੀ ਇਨਫੋਰਮੇਸ਼ਨ ਲੈ ਸਕਦੇ ਹੋ, ਠੀਕ ਹੈ ਜੀ, ਵੀ ਕਿਵੇਂ ਕੰਪਨੀ ਹੈ, ਕਿਵੇਂ ਨਹੀਂ, ਇਹਨੂੰ ਸਾਰਾ ਕੁਝ ਇੱਥੋਂ ਤੁਸੀਂ ਚੈੱਕ ਕਰ ਸਕਦੇ ਹੋ। ਆ ਵੈਬਸਾਈਟ ਹੋ ਗਈ, email, mobile number, more data, ਜੋ ਵੀ ਤੁਸੀਂ ਇੱਥੇ ਫਾਈਨੈਂਸ਼ੀਅਲ ਇੰਪਲਾਈਜ਼ ਜੋ ਰਿਪੋਰਟਸ, ਜੋ ਮਰਜ਼ੀ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ।
ਤੇ ਆਪਾਂ EMPLOYE ਕਿੰਨੇ ਆ ਤੇ ਐਵਰੇਜ ਸੈਲਰੀ ਕਿੰਨੀ ਆਉਂਦੀ ਆ, ਹੈ ਨਾ, ਸਟੇਟਸ ਕਿਵੇਂ ਆ, social insurance, contribute, salary, revenue history, ਜੋ ਵੀ ਆਪਾਂ ਇੱਥੇ ਸਾਰਾ ਕੁਛ, ਸ਼ੇਅਰ ਕੈਪੀਟਲ ਕਿੰਨਾ, ਹੈ ਨਾ, ਇਹਦੇ ਬਾਰੇ ਸਾਰਾ ਕੁਝ ਚੈੱਕ ਕਰ ਸਕਦੇ ਹਾਂ। ਫਿਰ ਆਪਾਂ ਇੱਥੋਂ ਆਹ ਦੇਖੋ, ਕ੍ਰੈਡਿਟ ਰਿਸਕ 'ਤੇ ਜਾ ਕੇ ਇੱਥੇ ਚੈੱਕ ਕਰ ਸਕਦੇ ਹਾਂ। ਦੇਖੋ ਇਹ ਆ ਗਿਆ। ਹਾਂ, ਆ ਦੇਖੋ ਹੁਣ ਜਮਾ ਇਹਦਾ ਹਰੇ 'ਚ ਆ, ਮਤਲਬ ਇਹ ਬਿਲਕੁਲ ਸਹੀ ਕੰਪਨੀ ਆ। ਤਨਖਾਹ ਤਨਖੂਹ ਦੇਣ ਦੇ ਮੁਕਾਬਲੇ 'ਚ ਹਰ ਚੀਜ਼ ਦੇ 'ਚ ਇਹ ਕੰਪਨੀ ਸਹੀ ਤਰੀਕੇ ਨਾਲ ਪੇ ਕਰ ਰਹੀ ਹੈ। ਚਲੋ ਵੱਖਰੀ ਗੱਲ ਆ, ਤਨਖਾਹਾਂ ਘਟਾਤੀਆਂ ਜਾਂ ਜਿਵੇਂ ਵੀ ਆ, ਉਹ ਇੱਕ ਵੱਖਰਾ ਮੈਟਰ ਆ, ਪਰ ਇਹ ਹਰੇ 'ਚ ਆ, ਮਤਲਬ ਵੀ ਇਹਦੇ 'ਚ ਕੋਈ ਆਪਾਂ ਨੂੰ ਰਿਸਕ ਨਹੀਂ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਤਾਂ ਇਹਦੇ ਬਾਰੇ ਤੁਸੀਂ ਸਾਰਾ ਕੁਛ ਇੱਥੋਂ ਲੈ ਸਕਦੇ ਹੋ। ਆ ਹੋਰ ਕੰਪਨੀਆਂ ਵੀ ਆ ਜਾਂਦੀਆਂ ਥੱਲੇ, ਹੀਗਲਮੈਨ ਹੋ ਗਈ ਜਾਂ ਜੋ ਵੀ ਆ, ਹੈ ਨਾ, ਤੁਸੀਂ ਇਹਨਾਂ ਬਾਰੇ ਵੀ ਜਾਣਕਾਰੀ ਇਸ ਵੈਬਸਾਈਟ ਤੋਂ ਲੈ ਸਕਦੇ ਹੋ। ਮਤਲਬ ਹੁਣ ਆਪਾਂ ਜੇ ਗੱਲ ਕਰੀਏ ਤੇ ਵੀ ਜਿਵੇਂ ਹੋਰ ਕੰਪਨੀ, ਇੱਥੇ ਤੁਸੀਂ ਬਸ ਲਿਖ ਲਓ ਇੰਟਰੇਗ੍ਰੇਟ ਟਰਾਂਸ ਲੈ ਲਓ, ਇੰਟਰੇਗ੍ਰੇਟ ਟਰਾਂਸ, ਹੈ ਨਾ, ਇੱਦਾਂ ਹੀ ਆ ਸ਼ਾਇਦ। ਤੇ ਤੁਸੀਂ ਇਹਨਾਂ ਬਾਰੇ ਇੱਦਾਂ ਆ ਜਾਣ ਦੀ, ਇਹ ਕੰਪਨੀ ਦਾ ਨਾਂ ਨਹੀਂ ਸਹੀ ਲਿਖਿਆ ਗਿਆ, ਇੰਟਰੇ, ਤੇ ਆਪਾਂ ਇੱਥੇ ਲਿਖ ਕੇ ਦੇਖ ਲੈਂਦੇ ਹਾਂ, ਗੂਗਲ 'ਤੇ ਆ ਜਾਣਾ। ਓਹੋ, ਜਿਵੇਂ ਆ ਆ ਗਈ ਨਾ ਇੰਟਰੇਗ੍ਰੇਟ ਟਰਾਂਸ ਆ ਗਈ ਨਾ, ਇੰਟਰੇਗ੍ਰੇਟ ਟਰਾਂਸ ਆ ਕੰਪਨੀ ਆ ਗਈ, ਠੀਕ ਹੈ ਜੀ। ਆਹ ਕੰਪਨੀ ਆ ਨਾ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲੈਣੀ ਆ। ਤੇ ਆਹ ਆ ਗਈ ਇਹ ਤੇ ਸਿੱਧਾ ਉਹ ਤੇ ਨਾ ਆਪਾਂ ਨੂੰ ਥੋੜ੍ਹਾ ਜਿਹਾ ਮਿਸਟੇਕ 'ਚ ਲਿਖਿਆ ਗਿਆ ਸੀ, ਆਹ ਆ ਗਈ। ਇਹ ਕੰਪਨੀ ਕਿਵੇਂ ਆ, ਆਪਾਂ ਇਹਦੇ ਬਾਰੇ ਡਾਟਾ ਸਾਰਾ ਲਿਖ ਸਕਦੇ ਹਾਂ ਜੋ ਵੀ ਹੈ ਨਾ। ਇਸ ਕੰਪਨੀ 'ਚ ਇੱਕ ਮੁੰਡੇ ਦੀ ਰਿਫਿਊਜ਼ਲ ਵੀ ਆਈ ਆ, ਉਹ ਕਹਿੰਦੇ ਕੰਪਨੀ ਨੇ ਸਹੀ ਤਰੀਕੇ ਨਾਲ ਬਈ ਡੀਲ ਨਹੀਂ ਕੀਤਾ। ਇਹ ਆਪਾਂ ਇਹਦਾ ਕ੍ਰੈਡਿਟ ਰਿਸਕ ਦੇਖਦੇ ਹਾਂ। ਆ ਗਏ ਤੇ ਆਹ ਦੇਖੋ ਤੁਸੀਂ ਹੁਣ ਇਹਦੇ ਇੰਟਰੇਗ੍ਰੇਟ ਟਰਾਂਸ ਯੈਲੋ 'ਚ ਆ, ਮੀਡੀਅਮ 'ਚ ਆ। ਪਹਿਲਾਂ ਇਹ ਇੱਧਰ ਸੀਗੀ ਬਿਲਕੁਲ ਆਹ ਕੋਰਨਰ ਰੈੱਡ 'ਚ, ਜਿੱਥੇ ਪਿੰਕ ਜਿਹਾ ਕਲਰ ਆ, ਤੇ ਹੁਣ ਇਹ ਚਲੋ ਵੀ ਯੈਲੋ 'ਚ ਆ ਗਈ। ਚੱਕਰ ਕੀ ਪਿਆ ਵੀ ਇੱਦਾਂ ਇਹ ਪਹਿਲਾਂ ਇੱਥੇ ਸੀਗੀ ਤੇ ਗੌਰਮੈਂਟ ਨੇ ਕਈ ਬੰਦਿਆਂ ਦੀਆਂ TRPਆਂ ਕੈਂਸਲ ਕਰਤੀਆਂ ਵੀ ਇਹਨਾਂ ਦਾ ਕ੍ਰੈਡਿਟ ਸਕੋਰ ਜਾਂ ਇਹ ਕੰਪਨੀ ਦੀ ਡੀਲਿੰਗ ਵਧੀਆ ਨਹੀਂ। ਆਹ ਦੇ ਲਿਖਿਆ ਹੋਇਆ ਨਾ, to the state, economy state, average salary, ਇੱਥੇ ਸਾਰਾ ਕੁਛ ਆਪਾਂ ਚੈੱਕ ਕਰ ਸਕਦੇ ਹਾਂ। ਹੋਰ ਵੀਰਾਂ ਨੇ ਕਈਆਂ ਨੇ ਇਹਦੇ ਬਾਰੇ ਦੱਸਿਆ ਵਾ। ਕੋਈ ਵੀ ਕੰਪਨੀ ਆ, ਮਤਲਬ ਇੱਥੇ ਲਿਖ ਲਓ ਤੁਸੀਂ, ਹੈ ਨਾ, ਆਪਣੇ ਹੋਪ ਟਰਾਂਸ ਆ ਗਈ ਆ, ਤੇ ਹੋਪ ਟਰਾਂਸ ਲਿਖ ਲਓ, ਠੀਕ ਆ। ਇਹ ਕੋਈ ਵੀ ਕੰਪਨੀ ਆ ਨਾ, ਇਹਦੇ ਬਾਰੇ ਆਪਾਂ ਚੈੱਕ ਕਰ ਸਕਦੇ ਹਾਂ, ਹੈ ਨਾ।
ਤੇ ਆ ਗਈ ਹੋਪ ਟਰਾਂਸ, ਸਹੀ ਹੈ ਨਾ? ਤੇ ਹੋਪ ਟਰਾਂਸ ਕਿੱਦਾਂ ਦੀ ਆ? ਮਤਲਬ ਚਲੋ ਜਿਵੇਂ ਮਰਜ਼ੀ ਹੁੰਦਾ ਵੀ ਇਹਨਾਂ ਦਾ ਕ੍ਰੈਡਿਟ ਸਕੋਰ, 23 ਸਾਲ ਕੰਪਨੀ ਦੀ ਏਜ ਹੋ ਗਈ ਆ, ਤੇ ਸਾਰਾ ਕੁਝ ਇਹ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਆਹ ਦੇਖੋ, ਗ੍ਰੀਨ ਚ ਆ ਇਹ, ਮਤਲਬ ਸੈਲਰੀ ਸੁਲਰੀ ਦੇ ਰਹੀ ਆ, ਸਹੀ ਆ, ਓਕੇ ਆ ਜਮਾ। ਇਦਾਂ ਤੁਸੀਂ ਕੰਪਨੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਤਾਂ ਕਿ ਤੁਸੀਂ ਕਿਸੇ ਦੇ ਥਰੂ ਆਉਣਾ ਤੇ ਤੁਹਾਡਾ ਪੈਸਾ ਖਰਾਬ ਨਾ ਹੋਵੇ। ਇਦਾਂ ਤੁਸੀਂ ਚੈੱਕ ਕਰ ਸਕਦੇ ਹੋ ਤਾਂ ਕਿ ਤੁਹਾਡਾ ਪੈਸਾ ਸਮਾਂ ਖਰਾਬ ਨਾ ਹੋਵੇ। ਉਹੀ ਗੱਲ ਨਾ ਹੋਵੇ ਕਿ ਕੀ ਕਹਿੰਦਾ ਹੁੰਦਾ, ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ ਨਾ ਮਾਰਨੀਆਂ ਪੈਣ। ਤੇ ਜਾਣ ਦੀ ਕਿੱਦਾਂ ਦੀ ਤੁਹਾਨੂੰ ਜਾਣਕਾਰੀ ਲੱਗੀ, ਜਰੂਰ ਦੱਸਿਓ, ਤੇ ਵੱਧ ਤੋਂ ਵੱਧ ਬੰਦਿਆਂ ਨਾਲ ਸ਼ੇਅਰ ਕਰ ਦਿਓ ਜਿਹੜੇ ਵੀਰ ਅਪਲਾਈ ਕਰਦੇ, ਤਾਂ ਕਿ ਉਹ ਕੰਪਨੀ ਆਪਦੀ ਚੈੱਕ ਕਰਕੇ ਉਸ ਬਾਰੇ ਜਾਣ ਸਕਣ ਤੇ ਆ ਸਕਣ, ਠੀਕ ਹੈ ਜੀ। ਤੇ ਕਿੱਦਾਂ ਦੀ ਲੱਗੀ ਵੀਡੀਓ ਜਰੂਰ ਦੱਸਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।